ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੇਰਾ ਡੇ ਟੂ ਹੈ ਤੇ ਅਸੀਂ ਅੱਜ ਅੰਦਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਚੱਲਾਂਗੇ। ਸੋ ਆਜੋ ਅੱਜ ਤੁਹਾਨੂੰ ਦਿਖਾਈਏ ਦਰਬਾਰ ਸਾਹਿਬ ਦੇ ਇਤਿਹਾਸ ਬਾਰੇ ਤੇ ਬਾਬਾ ਜੀ ਦੇ ਦਰਸ਼ਨ ਕਰਾਈਏ।
ਇਹ ਹੈ ਦਰਬਾਰ ਸਾਹਿਬ ਦੀ ਮੇਨ ਐਂਟਰੈਂਸ ਤੇ ਐਂਟਰ ਅਸੀਂ ਹੋ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਖੱਬੇ ਬੰਨੇ ਸਰਾਵਾਂ ਬਣੀਆਂ ਹੋਈਆਂ ਹਨ, ਜੋ ਕਿ ਅਲੱਗ-ਅਲੱਗ ਨਾਮ ਤੋਂ ਨੇ। ਤੁਸੀਂ ਇੱਥੇ ਆ ਕੇ ਆਪਣੇ ਤੇ ਆਪਣੀ ਫੈਮਿਲੀ ਦੇ ਨਾਲ ਇੱਥੇ ਰਾਤ ਰੁਕ ਸਕਦੇ ਹੋ।
ਇਹ ਹੈ ਦਰਬਾਰ ਸਾਹਿਬ ਦਾ ਜੋੜਾ ਘਰ ਤੇ ਜੋੜਾ ਘਰ ਦੇ ਬਿਲਕੁਲ ਅੰਦਰ ਪੌੜੀਆਂ ਉਤਰ ਕੇ ਗਠੜੀ ਘਰ ਬਣਿਆ ਹੋਇਆ ਹੈ, ਜਿਹਦੇ ਵਿੱਚ ਤੁਸੀਂ ਟੋਕਨ ਲੈ ਕੇ ਆਪਣਾ ਸਮਾਨ ਜਮ੍ਹਾਂ ਕਰਵਾ ਸਕਦੇ ਹੋ।
ਹੁਣ ਅਸੀਂ ਚੱਲਦੇ ਹਾਂ ਅੰਦਰ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਬਣਾਏ ਗਏ ਹਨ, ਜਿਸ ਦਾ ਪ੍ਰਤੀਕ ਹੈ ਕਿ ਇੱਥੇ ਕੋਈ ਵੀ ਧਰਮ ਦਾ ਇਨਸਾਨ ਬਿਨਾਂ ਕਿਸੇ ਭੇਦਭਾਵ ਤੋਂ ਗੁਰੂ ਦੇ ਦਰਬਾਰ ਆ ਸਕਦਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਦਰਬਾਰ ਸਾਹਿਬ ਦੇ ਇਤਿਹਾਸ ਦੀ, ਤਾਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ ਇੱਥੇ ਪਹਿਲਾ ਨੀਂਹ ਪੱਥਰ ਇੱਕ ਸੂਫੀ ਸੰਤ, ਜੋ ਕਿ ਇੱਕ ਮੁਸਲਮਾਨ ਸੀ, ਹਜ਼ਰਤ ਮੀਆਂ ਮੀਰ ਤੋਂ ਰਖਵਾਇਆ ਸੀ। ਹੁਣ ਅਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਦੇ ਚਾਰੋਂ ਕਾਰਨਰਸ ਤੇ ਇਸ ਤਰੀਕੇ ਨਾਲ ਪਾਣੀ ਅਤੇ ਛਬੀਲ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਕਿ ਜਦੋਂ ਸੰਗਤ ਪਰਿਕਰਮਾ ਕਰਦੀ ਹੈ ਤਾਂ ਉਹਨਾਂ ਦੀ ਪਿਆਸ ਦਾ ਖਾਸ ਖਿਆਲ ਰੱਖਿਆ ਜਾਵੇ। ਇਹ ਹੈ ਬਾਬਾ ਦੀਪ ਸਿੰਘ ਜੀ ਸ਼ਹੀਦੀ ਬੁੰਗਾ। ਬਾਬਾ ਦੀਪ ਸਿੰਘ ਜੀ ਬਾਰਾਂ ਮਿਸਲ ਵਿੱਚੋਂ ਸ਼ਹੀਦੀ ਮਿਸਲ ਦੇ ਮੁਖੀ ਸਨ। ਜਦੋਂ ਜਹਾਨ ਖਾਨ ਦਰਬਾਰ ਸਾਹਿਬ ਦੀ ਬੇਅਦਬੀ ਦੀ ਗੱਲ ਕਰਦਾ ਹੈ ਤੇ ਸਰੋਵਰ ਪੂਰਨ ਦੀ ਗੱਲ ਕਰਦਾ ਹੈ, ਤਾਂ ਛਿਹੱਤਰ ਸਾਲ ਦੇ ਬਾਬਾ ਜੀ ਆਪਣਾ ਖੰਡਾ ਚੁੱਕ ਕੇ ਜਹਾਨ ਖਾਨ ਦਾ ਸਿਰ ਕਲਮ ਕਰਨ ਲਈ ਚਲੇ ਗਏ ਤੇ ਉਹਨਾਂ ਵਿੱਚ ਘਮਸਾਨ ਯੁੱਧ ਹੋਇਆ, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਆਪਣਾ ਸਿਰ ਖੱਬੀ ਤਲੀ ਵਿੱਚ ਰੱਖ ਕੇ ਇੱਥੇ ਦਰਬਾਰ ਸਾਹਿਬ ਭੇਟ ਕਰਦੇ ਨੇ ਤੇ ਆਪਣੇ ਪ੍ਰਣ ਨੂੰ ਸੰਪੂਰਨ ਕਰਦੇ ਨੇ ਤੇ ਅੱਜ ਵੀ ਬਾਬਾ ਜੀ ਇੱਥੇ ਬਿਰਾਜਮਾਨ ਨੇ।
ਸੰਗਤ ਜੀ, ਹੁਣ ਅਸੀਂ ਆ ਗਏ ਹਾਂ ਜਿੱਥੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ। ਹੁਣ ਤੁਸੀਂ ਦੇਖ ਰਹੇ ਹੋ ਲਾਚੀ ਬੇਰੀ। ਲਾਚੀ ਬੇਰੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੈ।
ਦਰਬਾਰ ਸਾਹਿਬ ਦੇ ਵਿੱਚ ਤਿੰਨ ਮਹੱਤਵਪੂਰਨ ਬੇਰੀਆਂ ਹਨ, ਜਿਹਦੇ ਵਿੱਚੋਂ ਲਾਚੀ ਬੇਰੀ ਇੱਕ ਹੈ। ਇਸ ਨੂੰ ਲਾਚੀ ਬੇਰੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਜੋ ਬੇਰ ਹਨ ਉਹ ਛੋਟੇ-ਛੋਟੇ ਲਾਚੀਆਂ ਵਰਗੇ ਨੇ। ਤੇ ਇਸ ਦਾ ਮਹੱਤਵ ਇਹ ਹੈ, ਜਦੋਂ ਸਰੋਵਰ ਦਾ ਨਿਰਮਾਣ ਹੋ ਰਿਹਾ ਸੀ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਬੈਠ ਕੇ ਸਾਰੇ ਕਾਰ ਵਿਹਾਰ ਨੂੰ ਦੇਖ ਰਹੇ ਸਨ ਅਤੇ ਇਸ ਤੋਂ ਇਲਾਵਾ ਜਦੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ ਤਾਂ ਉਹਨਾਂ ਨੇ ਆਪਣੇ ਘੋੜੇ ਇਸ ਸਥਾਨ ਤੇ ਇਸ ਬੇਰੀ ਦੇ ਨਾਲ ਹੀ ਬੰਨੇ ਸੀ।
ਆਜੋ ਹੁਣ ਅਸੀਂ ਚੱਲਦੇ ਹਾਂ ਅੰਦਰ ਸੱਚਖੰਡ ਵਿੱਚ ਮੱਥਾ ਟੇਕਣ ਵਾਸਤੇ। ਜਦੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਜਾਈਏ ਤਾਂ ਸਾਨੂੰ ਖੱਬੇ ਹੱਥ ਇਹ ਘੜੀ ਦਿਸਦੀ ਹੈ। ਇਹ ਘੜੀ ਭਾਈ ਲਹਿਣਾ ਸਿੰਘ ਮਜੀਠੀਆ ਜੀ ਨੇ ਅਠਾਰ੍ਹਵੀਂ ਸਦੀ ਦੇ ਵਿੱਚ ਦਰਬਾਰ ਸਾਹਿਬ ਭੇਟ ਕੀਤੀ ਸੀ। ਇਹ ਘੜੀ ਸੂਰਜ ਦੇ ਪਰਛਾਵੇਂ ਦੇ ਨਾਲ ਅਠਾਰ੍ਹਵੀਂ ਸਦੀ ਦੇ ਵਿੱਚ ਸਮੇਂ ਦੱਸਦੀ ਸੀ।
ਦਰਸ਼ਨ ਕਰੋ ਜੀ ਹਰੀ ਕੀ ਪੌੜੀ ਕੇ, ਜਿੱਥੋਂ ਸੰਗਤ ਚੂਲਾ ਛਕ ਰਹੀ ਹੈ।
ਬਹੁਤ ਸਾਰੀ ਸੰਗਤ ਨੀਚੋਂ ਹੀ ਮੱਥਾ ਟੇਕ ਕੇ ਚਲੀ ਜਾਂਦੀ ਹੈ, ਪਰ ਉੱਪਰ ਵੀ ਬਾਬਾ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ। ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਵੱਲੋਂ ਲਿਖਿਆ ਪਹਿਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸੀ ਸਥਾਨ ਤੇ ਹੋਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਰਿੱਧ ਹੋਣ ਕਰਕੇ ਹੁਣ ਇੱਥੇ ਨਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਹੁਣ ਅਸੀਂ ਆ ਗਏ ਹਾਂ ਦਰਬਾਰ ਸਾਹਿਬ ਦੇ ਸਭ ਤੋਂ ਉੱਪਰਲੇ ਸਥਾਨ ਤੇ। ਇਸ ਸਥਾਨ ਤੇ ਵੀ ਬਾਬਾ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਇਸ ਸਥਾਨ ਤੋਂ ਤੁਹਾਨੂੰ ਅਕਾਲ ਤਖਤ ਸਾਹਿਬ ਪੂਰਾ ਨਹੀਂ ਦਿਖੇਗਾ, ਪਰ ਜਦੋਂ ਅਸੀਂ ਅਕਾਲ ਤਖਤ ਸਾਹਿਬ ਜਾਈਏ ਤਾਂ ਸਾਨੂੰ ਉੱਪਰੋਂ ਦਰਬਾਰ ਸਾਹਿਬ ਪੂਰਾ ਦਿਖਦਾ ਹੈ, ਕਿਉਂਕਿ ਗੁਰੂ ਮਹਾਰਾਜ ਫਰਮਾਉਂਦੇ ਹਨ ਕਿ ਜਿੱਥੇ ਧਰਮ ਹੈ ਉੱਥੇ ਰਾਜਨੀਤੀ ਦਾ ਕੋਈ ਕੰਮ ਨਹੀਂ, ਤਾਂ ਇਸ ਕਰਕੇ ਸਾਨੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਇੱਥੋਂ ਨਹੀਂ ਹੁੰਦੇ। ਇਹ ਪੁਰਾਣੇ ਸਮੇਂ ਦੀ ਕਲਾਕ੍ਰਿਤੀ ਹੈ ਜੋ ਕਿ ਇਸ ਸਮੇਂ ਖਰਾਬ ਹੋ ਚੁੱਕੀ ਹੈ। ਇਸੀ ਕਰਕੇ ਨਿਚਲੇ ਹਿੱਸੇ ਵਿੱਚ ਜਿਹੜੀ ਪੁਰਾਣੀ ਕਲਾਕ੍ਰਿਤੀ ਹੈ ਉਸ ਨੂੰ ਰੀਸਟੋਰ ਕਰਕੇ ਸ਼ੀਸ਼ੇ ਵਿੱਚ ਮੰਡਾ ਦਿੱਤਾ ਗਿਆ ਹੈ। ਦਰਬਾਰ ਸਾਹਿਬ ਦੇ ਉੱਤੇ ਪਹਿਲੀ ਸੋਨੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਕਰਵਾਈ ਗਈ ਸੀ। ਹੁਣ ਅਸੀਂ ਚੱਲਦੇ ਹਾਂ ਅਕਾਲ ਤਖਤ ਸਾਹਿਬ ਜੀ ਦੇ ਦਰਸ਼ਨ ਕਰਨ।
ਜੇਕਰ ਅਸੀਂ ਗੱਲ ਕਰੀਏ ਤਾਂ ਸਿੱਖ ਇਤਿਹਾਸ ਵਿੱਚ ਪੰਜ ਤਖਤ ਹਨ, ਜਿਨ੍ਹਾਂ ਵਿੱਚੋਂ ਅਕਾਲ ਤਖਤ ਸਾਹਿਬ ਇੱਕ ਹੈ। ਇਸ ਅਸਥਾਨ ਨੂੰ ਅਕਾਲ ਬੁੰਗਾ ਵੀ ਕਿਹਾ ਜਾਂਦਾ ਹੈ ਅਤੇ ਇਸ ਦਾ ਨਿਰਮਾਣ ਸੋਲਾਂ ਸੌ ਛੇ ਈਸਵੀ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸਾਹਿਬ ਵੱਲੋਂ ਕੀਤਾ ਗਿਆ ਸੀ ਅਤੇ ਇਸ ਅਸਥਾਨ ਤੋਂ ਹਰ ਸਿੱਖ ਵਾਸਤੇ ਹੁਕਮ ਜਾਰੀ ਹੁੰਦਾ ਹੈ। ਹੁਣ ਅਸੀਂ ਦਰਸ਼ਨ ਕਰ ਰਹੇ ਹਾਂ ਮੀਰੀ ਅਤੇ ਪੀਰੀ ਦੇ ਨਿਸ਼ਾਨ ਸਾਹਿਬ ਜੀ ਦਾ। ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੋ ਕਿਰਪਾਨਾਂ ਧਾਰਨ ਕਰਦੇ ਹਨ, ਜਿਸ ਦਾ ਨਾਮ ਮੀਰੀ ਅਤੇ ਪੀਰੀ ਹੁੰਦਾ ਹੈ। ਮੀਰੀ ਤੋਂ ਭਾਵ ਹੈ ਬਾਦਸ਼ਾਹੀ ਅਤੇ ਪੀਰੀ ਤੋਂ ਭਾਵ ਹੈ ਧਰਮ। ਬਹੁਤ ਸਾਰੀ ਸੰਗਤ ਨੂੰ ਇਸ ਚਿੰਨ੍ਹ ਦਾ ਮਹੱਤਵ ਨਹੀਂ ਪਤਾ ਹੋਏਗਾ। ਇਹ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸਿਰਫ ਇੱਕ ਹੀ ਕਾਰਨਰ ਤੇ ਤੁਹਾਨੂੰ ਇਹ ਚਿੰਨ੍ਹ ਮਿਲੇਗਾ, ਜਿਸ ਦਾ ਮਹੱਤਵ ਹੈ ਜਦੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਉਂਦੇ ਹਨ ਅਤੇ ਆਪਣੇ ਘੋੜੇ ਇਸੀ ਸਥਾਨ ਤੇ ਨਚਾਉਂਦੇ ਹਨ ਤੇ ਇਹ ਚਿੰਨ੍ਹ ਉਹਨਾਂ ਦੀ ਜਿੱਤ ਦੀ ਨਿਸ਼ਾਨੀ ਹੈ। ਹੁਣ ਅਸੀਂ ਦਰਸ਼ਨ ਕਰ ਰਹੇ ਹਾਂ ਬਾਬਾ ਬੁੱਢਾ ਜੀ ਬੇਰੀ ਦੇ। ਬਾਬਾ ਬੁੱਢਾ ਜੀ ਦਾ ਜਨਮ ਪੰਦਰਾਂ ਸੌ ਛੇ ਈਸਵੀ ਵਿੱਚ ਮਾਤਾ ਗੌਰਾਂ ਜੀ ਦੀ ਕੁੱਖੋਂ ਹੋਇਆ। ਬਾਬਾ ਬੁੱਢਾ ਜੀ ਦੂਜੀ ਪਾਤਸ਼ਾਹੀ ਜੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਜੀ ਤੱਕ ਗੁਰੂ ਘਰ ਦੀ ਸੇਵਾ ਕਰਦੇ ਹਨ ਅਤੇ ਇਸ ਸਥਾਨ ਤੇ ਪਹਿਲੇ ਹੈੱਡ ਗ੍ਰੰਥੀ ਹਨ। ਇਸ ਬੇਰੀ ਹੇਠਾਂ ਬੈਠ ਕੇ ਬਾਬਾ ਜੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਨਿਰਮਾਣ ਦੀ ਕਾਰ ਸੇਵਾ ਨੂੰ ਦੇਖਦੇ ਹਨ। ਇਹ ਹੈ ਰਾਮਗੜ੍ਹੀਆ ਬੁੰਗਾ। ਰਾਮਗੜ੍ਹੀਆ ਬੁੰਗਾ ਜੱਸਾ ਸਿੰਘ ਰਾਮਗੜ੍ਹੀਆ, ਜੋ ਕਿ ਰਾਮਗੜ੍ਹੀਆ ਮਿਸਲ ਦੇ ਮੁਖੀ ਸਨ, ਉਹਨਾਂ ਦਾ ਇਹ ਸਥਾਨ ਹੈ। ਇਸ ਸਮੇਂ ਇਸ ਦੀ ਵਰਤੋਂ ਲੰਗਰ ਹਾਲ ਵਾਸਤੇ ਕੀਤੀ ਜਾਂਦੀ ਹੈ। ਇਹ ਹੈ ਦਰਬਾਰ ਸਾਹਿਬ ਦੀ ਤੀਸਰੀ ਬੇਰੀ, ਦੁੱਖ ਭੰਜਨ ਸਾਹਿਬ ਬੇਰੀ। ਇਹ ਉਹੀ ਸਥਾਨ ਹੈ ਜਿੱਥੇ ਰਜਨੀ ਦੇ ਪਤੀ ਪਿੰਗਲ ਰੋਗ ਤੋਂ ਛੁਟਕਾਰਾ ਪਾਉਂਦਾ ਹੈ ਅਤੇ ਇਹ ਉਹੀ ਸਥਾਨ ਹੈ ਜਿੱਥੇ ਕਾਲੇ ਕਾਂ ਚਿੱਟੇ ਹੰਸ ਬਣ ਕੇ ਨਿਕਲਦੇ। ਅਨੇਕਾਂ ਹੀ ਸੰਗਤ ਇਸ ਬੇਰੀ ਥੱਲੇ ਇਸ਼ਨਾਨ ਕਰਕੇ ਆਪਣੇ ਰੋਗ ਦੂਰ ਕਰਦੀ ਹੈ। ਸੰਗਤ ਜੀ, ਹੁਣ ਅਸੀਂ ਆ ਚੁੱਕੇ ਹਾਂ ਥੜਾ ਸਾਹਿਬ। ਇਹ ਉਹੀ ਸਥਾਨ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲਿਆ ਕੇ ਇਸ ਜਗ੍ਹਾ ਤੇ ਸਥਾਪਿਤ ਕੀਤੀਆਂ ਅਤੇ ਪਹਿਲੀ ਪਾਤਸ਼ਾਹੀ ਜੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਜੀ ਤੱਕ ਦੀ ਗੁਰਬਾਣੀ ਆਦਿ ਗ੍ਰੰਥ ਵਿੱਚ ਸਥਾਪਿਤ ਇਸੀ ਸਥਾਨ ਤੇ ਕੀਤੀ।
ਇਹ ਹੈ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ਿਆਂ ਵਿੱਚੋਂ ਇੱਕ ਦਰਵਾਜ਼ਾ। ਜੇਕਰ ਅਸੀਂ ਦੇਖੀਏ, ਦਰਬਾਰ ਸਾਹਿਬ ਸ਼ਹਿਰ ਨਾਲੋਂ ਨੀਵਾਂ ਬਣਿਆ ਹੋਇਆ ਹੈ। ਗੁਰੂ ਮਹਾਰਾਜ ਸ਼ਹਿਰ ਤੋਂ ਨੀਵੇਂ ਬੈਠੇ ਹੋਏ ਹਨ ਇਸ ਜਗ੍ਹਾ ਤੇ, ਜੋ ਕਿ ਉਹਨਾਂ ਦੀ ਨਿਮਰਤਾ ਦਾ ਪ੍ਰਤੀਕ ਹੈ। ਇਹ ਇੱਕ ਪੁਰਾਣੀ ਇਮਾਰਤ ਹੈ ਜੋ ਕਿ ਰਾਮਗੜ੍ਹੀਆ ਬੁੰਗਾ ਹੈ। ਇਸ ਟਾਈਮ ਇਸ ਦੀ ਵਰਤੋਂ ਲੰਗਰ ਹਾਲ ਵਾਸਤੇ ਕੀਤੀ ਗਈ ਹੈ।
ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅਸੀਂ ਆਪਣਾ ਨੈਕਸਟ ਵਲੋਗ ਬਾਬਾ ਅਟਲ ਜੀ ਤੇ ਲੈ ਕੇ ਆਵਾਂਗੇ। ਸੋ ਸਟੇ ਟਿਊਨਡ।